ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹੈ ਤੁਹਾਡੇ ਸਾਹਮਣੇ ਸ਼੍ਰੀ jagdeepsingh ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਦਾ ਭਾਗ ਨੰਬਰ ਸਤਾਰਾਂ। ਸ਼ੁਰੂ ਕਰਦੇ ਹਾਂ ਜੀ। ਤਉ ਸਿੰਘ ਜੀ ਕਮ ਟਿਹਰਨ ਤੋਰਾ, ਪ੍ਰਿਥਮ ਕੀਓ ਜੋ ਹੁਤੋ ਕਮ ਥੋੜਾ। ਨਿਹਕਲੰਕ ਅਵਤਾਰ ਨੇ ਜਨਮ ਲੈ ਲਿਆ ਹੈ ਜੀ। ਜਿਵੇਂ ਸਾਡੇ ਪੁਰਾਣਾਂ ਵਿੱਚ ਲਿਖਿਆ ਹੈ, ਕਲਕੀ ਆ ਗਿਆ ਹੈ। ਉਸ ਦਾ ਜਨਮ ਕਲਯੁੱਗ ਵਿੱਚ ਹੀ ਤਾਂ ਹੋਣਾ ਲਿਖਿਆ ਹੈ। ਹੋਰ ਕੌਣ ਹੈ ਇਹ ਜੋ ਤੁਰਕਾਂ ਨੂੰ ਗਾਜਰ ਮੂਲੀ ਵਾਂਗ ਵੱਢ ਰਿਹਾ ਹੈ? ਸਦੀਆਂ ਤੋਂ ਦਿੱਲੀ ਵਾਸੀਆਂ ਦਾ ਲਹੂ ਪੀਣ ਵਾਲੇ ਪਠਾਣ ਬੱਚੇ ਉਹਨਾਂ ਅੱਗੇ ਮੇਮਣਿਆਂ ਵਾਂਗ ਭੱਜੇ ਫਿਰਦੇ ਹਨ। ਚਾਂਦਨੀ ਚੌਕ ਵਿੱਚ ਖਲੋਤੇ ਹਿੰਦੂ ਸੇਠਾਂ ਕੋਲ ਆ ਕੇ ਇੱਕ ਹਿੰਦੂ ਸੰਨਿਆਸੀ ਬੋਲਿਆ, ਉੱਠ ਗਈ ਸਫ਼ਾ ਮਲੇਛ ਕੀ ਕਰ ਕੂੜਾ ਪਾਸਾਰ, ਡੰਕਾ ਬਾਜੇ ਫ਼ਤਿਹ ਕਾ ਨਿਹਕਲੰਕ ਅਵਤਾਰ। ਦੋ ਘੋੜਸਵਾਰ ਸਿੰਘ ਚਾਂਦਨੀ ਚੌਕ ਵਿੱਚ ਉਹਨਾਂ ਕੋਲ ਆਏ ਤੇ ਬੋਹੜ ਨੂੰ ਨਮਸਕਾਰ ਕਰਕੇ ਅਰਦਾਸ ਕੀਤੀ ਤੇ ਮਗਰੋਂ ਇਹ ਵਾਕ ਕਹੇ, ਔ ਦੇਖੋ, ਸਿੰਘਾਂ ਨੇ ਵੀ ਨਿਹਕਲੰਕ ਦਾ ਨਾਮ ਲਿਆ ਹੈ ਤੇ ਦੇਖੋ ਤੁਰਕ ਸਿਪਾਹੀ ਕਿਵੇਂ ਭੱਜੇ। ਜਿਉਂ ਸ਼ੇਰ ਦੀ ਦਹਾੜ ਹਿਰਨਾਂ ਦੇ ਸਾਹ ਸੂਤ ਦਿੰਦੀ ਹੈ, ਉਵੇਂ ਹੀ ਲਾਲ ਕਿਲ੍ਹੇ ਦੇ ਸਾਹ ਸੂਤੇ ਗਏ ਹਨ। ਕੋਈ ਮੰਨੇ ਨਾ ਮੰਨੇ, ਖਾਲਸਾ ਹੀ ਹੈ ਨਿਹਕਲੰਕ ਅਵਤਾਰ। ਭਗਵਾਨ ਨੇ ਆਪਣਾ ਪੁੱਤਰ ਭੇਜ ਦਿੱਤਾ ਹੈ ਡੁੱਬਦੇ ਹਿੰਦੁਸਤਾਨ ਨੂੰ ਬਚਾਉਣ ਲਈ। ਉਹ ਸੰਨਿਆਸੀ ਮੁੜ ਬੋਲਿਆ ਤੇ ਹਿੰਦੂ ਸੇਠ ਉਸ ਦੀਆਂ ਗੱਲਾਂ ਸੁਣ-ਸੁਣ ਹੈਰਾਨ ਹੋ ਰਹੇ ਸਨ। ਆਖ ਤਾਂ ਸਹੀ ਗੱਲਾਂ ਹੀ ਰਿਹਾ ਹੈ ਸਾਧੂ। ਅੱਜ ਤੱਕ ਨਾ ਅਸੀਂ ਤੇ ਨਾ ਸਾਡੇ ਦਾਦੇ-ਪੜਦਾਦਿਆਂ ਨੇ ਲਾਲ ਕਿਲ੍ਹਾ ਐਨਾ ਸਹਿਮਿਆ ਦੇਖਿਆ ਹੈ। ਜਿੱਥੋਂ ਜ਼ੁਲਮੀ ਫ਼ਰਮਾਨ ਦੇ ਫ਼ਤਵੇ ਜਾਰੀ ਹੁੰਦੇ ਸਨ, ਉਸੇ ਥਾਂ ਤੋਂ ਹੁਣ ਬੇਨਤੀ ਦੀਆਂ ਚਿੱਠੀਆਂ ਭੇਜੀਆਂ ਜਾ ਰਹੀਆਂ ਹਨ। ਸਮਝੌਤਿਆਂ ਦੇ ਰੁਕਏ ਰਵਾਨਾ ਹੋ ਰਹੇ ਹਨ। ਖਾਲਸੇ ਦੇ ਦਿੱਲੀ ਵਿੱਚ ਪੈਦਾ ਹੋਏ ਦਬਦਬੇ ਕਾਰਨ ਇਹ ਗੱਲਾਂ ਆਮ ਹੀ ਦਿੱਲੀ ਦੀਆਂ ਅੰਦਰੂਨ ਗਲੀਆਂ ਵਿੱਚੋਂ ਸੁਣਨ ਨੂੰ ਮਿਲ ਪੈਂਦੀਆਂ ਸਨ। ਲਾਲ ਕਿਲ੍ਹੇ ਉੱਤੇ ਨਿਸ਼ਾਨ ਝੁਲਾਉਣ ਤੋਂ ਅਗਲੇ ਦਿਨ ਹੀ ਦਲ ਖਾਲਸੇ ਨੇ ਪੰਜਾਬ ਨੂੰ ਚਾਲਾ ਪਾ ਦਿੱਤਾ। ਹੁਣ ਬੱਸ ਸਰਦਾਰ ਬਘੇਲ ਸਿੰਘ ਦੀ ਕਮਾਨ ਹੇਠ ਚਾਰ ਹਜ਼ਾਰ ਸਿੰਘ ਹੀ ਦਿੱਲੀ ਰਹਿ ਗਏ ਸਨ, ਜਿਨ੍ਹਾਂ ਇੱਕ ਵੱਡਾ ਕਾਰਜ ਨੇਪਰੇ ਚਾੜ੍ਹਨਾ ਸੀ। ਉਹਨਾਂ ਆਪਣਾ ਡੇਰਾ ਸਬਜ਼ੀ ਮੰਡੀ ਵਿਖੇ ਲਾਇਆ। ਸ਼ਹਿਰ ਦੀਆਂ ਸਾਰੀਆਂ ਝੁੱਗੀਆਂ ਹੁਣ ਸਿੰਘਾਂ ਦੀ ਦੇਖ-ਰੇਖ ਹੇਠ ਸਨ। ਚਾਂਦਨੀ ਚੌਕ ਵਾਲੀ ਕੋਤਵਾਲੀ ਵੀ ਹੁਣ ਸਿੰਘਾਂ ਦੇ ਕਬਜ਼ੇ ਵਿੱਚ ਸੀ। ਸ਼ਾਹੀ ਮੁਗ਼ਲ ਪਰਿਵਾਰ ਤਾਂ ਹੁਣ ਬੱਸ ਕਿਲ੍ਹੇ ਦੇ ਅੰਦਰ ਹੀ ਕੈਦ ਹੋ ਕੇ ਰਹਿ ਗਿਆ ਸੀ। ਉਹਨਾਂ ਦੀ ਬਾਦਸ਼ਾਹਤ ਹੁਣ ਲਾਲ ਕਿਲ੍ਹੇ ਦੀਆਂ ਕੰਧਾਂ ਅੰਦਰ ਹੀ ਚੱਲਦੀ ਸੀ। ਹਾਲਾਂਕਿ ਲਾਲ ਕਿਲ੍ਹੇ ਦੇ ਦਰਵਾਜ਼ੇ ਉੱਤੇ ਵੀ ਹੁਣ ਹਰਾ ਨਹੀਂ, ਨੀਲਾ ਨਿਸ਼ਾਨ ਝੂਲ ਰਿਹਾ ਸੀ। ਦਿੱਲੀ ਦਾ ਸਾਰਾ ਪ੍ਰਬੰਧ ਸਰਦਾਰ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਸੀ। ਘੋੜਸਵਾਰ ਸਾਰਾ ਦਿਨ ਦਿੱਲੀ ਦੀਆਂ ਗਲੀਆਂ ਵਿੱਚ ਗਸ਼ਤ ਕਰਦੇ ਰਹਿੰਦੇ ਸਨ। ਐਸੀ ਸ਼ਾਂਤੀ ਤਾਂ ਪਹਿਲਾਂ ਕਦੇ ਨਹੀਂ ਦੇਖੀ ਸ਼ਹਿਰ ਵਿੱਚ। ਅਨੇਕਾਂ ਹਮਲਾਵਰ ਆਏ, ਅਨੇਕਾਂ ਗਏ। ਕਿੰਨਿਆਂ ਨੇ ਦਿੱਲੀ ਦਾ ਖਸਮ ਬਣਨਾ ਚਾਹਿਆ। ਮੁਗ਼ਲ, ਤੁਰਕ, ਪਠਾਣ, ਰੋਹੇਲੇ, ਮਰਾਠੇ, ਜਾਟ ਤੇ ਹੋਰ ਪਤਾ ਨਹੀਂ ਕਿੰਨੇ ਮਾਲਕ ਬਣੇ ਦਿੱਲੀ ਦੇ। ਪਰ ਸ਼ਹਿਰ ਵਿੱਚ ਅਜਿਹੀ ਸ਼ਾਂਤੀ ਪਹਿਲਾਂ ਕਦੇ ਨਹੀਂ ਹੋਈ। ਹਾਂ, ਸ਼ਹਿਰ ਸਹਿਮਿਆ ਜ਼ਰੂਰ ਕਈ ਵਾਰ, ਡਰ ਵਿੱਚ ਚੁੱਪ ਜ਼ਰੂਰ ਹੁੰਦਾ ਸੀ। ਜ਼ਾਲਮ ਰਾਜਿਆਂ ਦਾ ਸਤਾਇਆ ਸ਼ਾਂਤ ਵੀ ਹੁੰਦਾ ਸੀ, ਪਰ ਉਹ ਮੁਰਦਾ ਸ਼ਾਂਤੀ ਹੁੰਦੀ ਸੀ। ਇਹ ਕੈਸੀਆਂ ਫ਼ਿਜ਼ਾਵਾਂ ਨੇ ਜੋ ਅੱਜਕੱਲ੍ਹ ਦਿੱਲੀ ਵਿੱਚ ਵਗ ਰਹੀਆਂ ਨੇ। ਹੁਣ ਸ਼ਹਿਰ ਰਾਤਾਂ ਨੂੰ ਬੇਫ਼ਿਕਰਾ ਹੋ ਕੇ ਸੌਂਦਾ ਹੈ। ਮੈਂ ਤਾਂ ਆਪਣੀ ਸਾਰੀ ਜ਼ਿੰਦਗੀ ਵਿੱਚ ਐਨੀ ਸਕੂਨ ਦੀ ਨੀਂਦ ਕਦੇ ਨਹੀਂ ਲਈ। ਸੁੱਖ ਦੀਆਂ ਸਵੇਰਾਂ ਆਉਂਦੀਆਂ ਨੇ ਤੇ ਹਾਸਿਆਂ ਨਾਲ ਰਾਤਾਂ ਦਾ ਸਵਾਗਤ ਹੁੰਦਾ ਹੈ। ਹੋਰ ਤਾਂ ਹੋਰ ਹੁਣ ਤਾਂ ਧੀਆਂ-ਧਿਆਣੀਆਂ ਵੀ ਘਰਾਂ ਤੋਂ ਬਾਹਰ ਜਾਂਦਿਆਂ ਡਰਦੀਆਂ ਨਹੀਂ। ਕਿੰਨੇ ਕਹਿਰਾਂ ਦੇ ਦਿਨ ਦੇਖੇ ਨੇ ਸ਼ਹਿਰ ਦੀਆਂ ਔਰਤਾਂ ਨੇ। ਜਦ ਹੀ ਕੋਈ ਨਵਾਂ ਹਮਲਾਵਰ ਆਉਂਦਾ, ਵਿਚਾਰੀਆਂ ਨੂੰ ਲੁਕਣ ਨੂੰ ਥਾਂ ਨਾ ਲੱਭਦੀ। ਪਰ ਕਿਸ ਮਿੱਟੀ ਦੇ ਬਣੇ ਹੋਏ ਨੇ ਇਹ ਸਿੰਘ ਕਿ ਸ਼ਹਿਰ ਦੀ ਇੱਕ ਤੀਵੀਂ ਵੱਲ ਅੱਖ ਚੱਕ ਕੇ ਨਹੀਂ ਦੇਖਿਆ। ਮੈਂ ਤਾਂ ਇਸ ਗੱਲੋਂ ਹੈਰਾਨ ਹਾਂ ਕਿ ਚਲੋ ਸਿੰਘਾਂ ਦੀ ਤਾਂ ਘਾੜਤ ਹੀ ਕਹਿੰਦੇ ਇਹਨਾਂ ਦੇ ਗੁਰੂ ਸਾਹਿਬਾਂ ਨੇ ਐਸੀ ਘੜੀ ਹੈ, ਪਰ ਜਿੱਦਣ ਦੇ ਇਹ ਇੱਥੇ ਨੇ, ਸ਼ਹਿਰ ਵਿੱਚ ਕਿਸੇ ਵੱਲੋਂ ਵੀ ਕਿਸੇ ਕੁੜੀ ਨਾਲ ਕੋਈ ਵਧੀਕੀ ਨਹੀਂ ਕੀਤੀ ਗਈ। ਕਿੰਨੇ ਮਹੀਨਿਆਂ ਤੋਂ ਦਿੱਲੀ ਵਾਸੀ ਕੁੜੀਆਂ ਅੱਗੇ ਵੀ ਕਿਸੇ ਨੇ ਸਿਰ ਨਹੀਂ ਚੁੱਕਿਆ। ਕੈਸਾ ਰੋਅਬ ਹੈ ਸਿੱਖ ਸਰਦਾਰਾਂ ਦਾ। ਅੱਜਕੱਲ੍ਹ ਇਹ ਗੱਲਾਂ ਦਿੱਲੀ ਦੇ ਬਾਜ਼ਾਰਾਂ ਵਿੱਚ ਚਰਚਾ ਦਾ ਵਿਸ਼ਾ ਹਨ। ਸਰਦਾਰ ਬਘੇਲ ਸਿੰਘ ਨੇ ਸ਼ਹਿਰ ਦਾ ਇੰਨਾ ਸੁਚੱਜਾ ਪ੍ਰਬੰਧ ਕੀਤਾ ਹੋਇਆ ਹੈ ਕਿ ਕੋਈ ਕਿਸੇ ਉੱਤੇ ਧੱਕਾ ਕਰਨ ਦੀ ਹਿੰਮਤ ਨਹੀਂ ਕਰ ਰਿਹਾ। ਦਿੱਲੀ ਦੀਆਂ ਗਲੀਆਂ ਵਿੱਚ ਅਕਾਲ ਅਕਾਲ ਜਪਦੇ ਫਿਰਦੇ ਘੋੜਸਵਾਰ ਸਿੰਘ ਦਿੱਲੀ ਵਾਸੀਆਂ ਨੂੰ ਫ਼ਰਿਸ਼ਤਿਆਂ ਜਿਹੇ ਜਾਪ ਰਹੇ ਹਨ। ਇੱਕ ਦਿਨ ਸਰਦਾਰ ਸੁੱਖੂ ਸਿੰਘ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਜਾਮਾ ਮਸਜਿਦ ਦੇ ਨੇੜੇ ਵਾਲੇ ਅਮੀਰ ਮੁਹੱਲੇ ਵਿੱਚ ਜਾ ਵੜਿਆ। ਉਸ ਥਾਂ ਬਹੁਤੇ ਘਰ ਵਜ਼ੀਰਾਂ ਤੇ ਬਾਦਸ਼ਾਹ ਦੇ ਹੋਰ ਦਰਬਾਰੀਆਂ ਦੇ ਸਨ। ਮੁਗ਼ਲ ਦਰਬਾਰ ਦੇ ਵਜ਼ੀਰਾਂ ਤੇ ਦਰਬਾਰੀਆਂ 'ਤੇ ਗਿਲਾ ਸੀ ਸਿੱਖਾਂ ਨੂੰ। ਸੋ ਬਹਾਨਾ ਵੀ ਮਿਲ ਗਿਆ। ਸੁੱਖੂ ਸਿੰਘ ਨੇ ਉਹ ਮੁਹੱਲਾ ਲੁੱਟਣਾ ਸ਼ੁਰੂ ਕਰ ਦਿੱਤਾ। ਪੰਜ-ਸੱਤ ਅਮੀਰਾਂ ਦੇ ਘਰੋਂ ਹੀ ਖ਼ਾਸਾ ਮਾਲ ਹੱਥ ਲੱਗ ਗਿਆ।
ਇੱਕ ਅੱਧਾ ਹੋਰ ਅੱਜ ਬੱਸ, ਬਾਕੀ ਫੇਰ ਸਹੀ।" ਆਖਦਿਆਂ ਸੁੱਖੂ ਸਿੰਘ ਅਗਲੇ ਘਰ ਵੱਲ ਵਧਿਆ। ਉਸ ਘਰ ਕੋਈ ਮਰਦ ਨਹੀਂ ਸੀ, ਬੱਸ ਬੇਗਮਾਂ ਵਿਹੜੇ ਵਿੱਚ ਬੈਠੀਆਂ ਸਨ। ਹਾਥੀ ਦਰਵਾਜ਼ੇ ਜਿਹੇ ਦਰ ਤੋਂ ਸਿੰਘਾਂ ਘੋੜੇ ਅੰਦਰ ਹੀ ਕਰ ਗਏ। "ਇਹ ਤਾਂ ਕਿਸੇ ਵੱਡੇ ਅਮੀਰ ਦਾ ਘਰ ਜਾਪ ਰਿਹਾ ਹੈ।" ਇੱਕ ਸਿੰਘ ਨਾਲ ਦੇ ਸਿੰਘ ਨੂੰ ਬੋਲਿਆ। ਬੇਗਮਾਂ ਸਿੰਘਾਂ ਦੇ ਘੋੜੇ ਦੇਖ ਕੇ ਅੰਦਰ ਨੂੰ ਭੱਜਣ ਲੱਗੀਆਂ ਤਾਂ ਸੁੱਖੂ ਸਿੰਘ ਬੋਲਿਆ, "ਓ ਨਹੀਂ ਭਾਈ, ਅੰਦਰ ਨਾ ਭੱਜੋ, ਅਸੀਂ ਕੁਝ ਨਹੀਂ ਆਖਣਾ ਤੁਹਾਨੂੰ।" ਸੁਣਦਿਆਂ ਬੇਗਮਾਂ ਸਹਿਮ ਕੇ ਖਲੋ ਗਈਆਂ। ਸੁੱਖੂ ਸਿੰਘ ਘੋੜੇ ਤੋਂ ਉਤਰਿਆ ਤੇ ਬੇਗਮਾਂ ਵੱਲ ਵਧਿਆ। ਕੋਲ ਆਉਂਦੇ ਪੈਰਾਂ ਦੀ ਆਵਾਜ਼ ਸੁਣ ਕੇ ਬੇਗਮਾਂ ਕੰਬ ਰਹੀਆਂ ਸਨ। "ਸਾਡੀਆਂ ਧੀਆਂ ਨੂੰ ਕੁਝ ਨਾ ਕਿਹੋ ਸਿੱਖ ਜੀ।" ਇੱਕ ਬੇਗਮ ਬੋਲੀ। "ਵਾਹਿਗੁਰੂ, ਅਸੀਂ ਤੁਹਾਨੂੰ ਕਿਸੇ ਨੂੰ ਵੀ ਕੁਝ ਨਹੀਂ ਕਹਿਣਾ ਬੀਬੀ। ਮੈਂ ਤਾਂ ਇਹ ਕਹਿਣ ਲਈ ਨਜ਼ਦੀਕ ਆ ਰਿਹਾ ਸਾਂ ਕਿ ਸਿੰਘਾਂ ਨੇ ਤੁਹਾਨੂੰ ਛੂਹਣਾ ਵੀ ਨਹੀਂ, ਸੋ ਤੁਸੀਂ ਭੈਣ ਬਣ ਕੇ ਆਪਣੇ ਸਭ ਗਹਿਣੇ ਲਾਹ ਕੇ ਇਸ ਚਾਦਰ ਉੱਤੇ ਢੇਰ ਕਰ ਦਿਓ।" ਬੇਗਮਾਂ ਦੇ ਮਗਰ ਚਾਦਰ ਵਿਛਾਉਂਦਿਆਂ ਸੁੱਖੂ ਸਿੰਘ ਬੋਲਿਆ। ਸਭ ਔਰਤਾਂ ਨੇ ਬਿਨਾਂ ਸਮਾਂ ਗੁਆਏ ਆਪਣੇ ਸਭ ਗਹਿਣੇ ਲਾਹ ਕੇ ਚਾਦਰ ਉੱਤੇ ਸੁੱਟਣੇ ਸ਼ੁਰੂ ਕਰ ਦਿੱਤੇ। ਗਲ ਦੇ ਹਾਰ, ਬਾਜ਼ੂਬੰਦ, ਕੰਨਾਂ ਦੇ ਮੁੰਦਰੇ ਤੇ ਹੋਰ ਸਭ ਗਜਰੇ ਵਗੈਰਾ ਸਭ ਲਾਹ ਕੇ ਸੁੱਟ ਦਿੱਤੇ। "ਤੇ ਉਹ ਚੂੜੀਆਂ ਵੀ ਭੈਣ।" ਇੱਕ ਕੁੜੀ ਦੇ ਹੱਥ ਪਾਈਆਂ ਸੋਨੇ ਦੀਆਂ ਚੂੜੀਆਂ ਨੂੰ ਦੇਖ ਕੇ ਸੁੱਖੂ ਸਿੰਘ ਬੋਲਿਆ। ਪਰ ਉਹ ਚੂੜੀਆਂ ਲਹਿ ਨਹੀਂ ਰਹੀਆਂ ਸਨ, ਸ਼ਾਇਦ ਉਹ ਚਿਰ ਦੀਆਂ ਪਾਈਆਂ ਹੋਈਆਂ ਸਨ ਤੇ ਹੁਣ ਕੁੜੀ ਦਾ ਹੱਥ ਮੋਟਾ ਹੋ ਗਿਆ ਸੀ। ਪਰ ਫੇਰ ਵੀ ਡਰਦਿਆਂ-ਡਰਦਿਆਂ ਇੱਕ ਬੀਬੀ ਨੇ ਕੁੜੀ ਦੀਆਂ ਉਹ ਚੂੜੀਆਂ ਧੱਕੇ ਨਾਲ ਲਾਹੁਣੀਆਂ ਸ਼ੁਰੂ ਕੀਤੀਆਂ। ਕੁੜੀ ਦਾ ਹੱਥ ਛਿੱਲਿਆ ਜਾ ਰਿਹਾ ਸੀ, ਸੋ ਉਹ ਪੀੜ ਨਾਲ ਅੱਖਾਂ ਮੀਚਦਿਆਂ ਬੋਲੀ, "ਨਾਲੇ ਭੈਣਾਂ ਕਹੀ ਜਾਂਦੇ ਆ ਤੇ ਨਾਲੇ ਸਾਡੇ ਗਹਿਣੇ ਖੋਹੀ ਜਾਂਦੇ ਆ।" "ਚੁੱਪ ਕਰ, ਬਕਵਾਸ ਨਾ ਕਰ। ਜੇ ਕੋਈ ਹਮਲਾਵਰ ਹੋਰ ਹੁੰਦੇ ਤਾਂ ਉਹਨਾਂ ਚੂੜੀਆਂ ਦੇ ਨਾਲ-ਨਾਲ ਤੇਰੇ ਹੱਥ ਵੀ ਵੱਢ ਲਿਜਾਣੇ ਸੀ।" ਸੁੱਖੂ ਸਿੰਘ ਤਾਂ ਹਜੇ ਕੁਝ ਨਹੀਂ ਬੋਲਿਆ, ਪਰ ਧੱਕੇ ਨਾਲ ਚੂੜੀਆਂ ਉਤਾਰ ਰਹੀ ਬੀਬੀ ਕੁੜੀ ਨੂੰ ਬੋਲੀ। ਉਸ ਨੇ ਕੁੜੀ ਦੇ ਬੋਲਣ 'ਤੇ ਗੁੱਸੇ ਨਾਲ ਚੂੜੀਆਂ ਖਿੱਚੀਆਂ ਤੇ ਉਹ ਲਹਿ ਗਈਆਂ। "ਆਹ ਲਓ ਸਿੱਖ ਜੀ।" ਆਖਦਿਆਂ ਉਸ ਨੇ ਸੁੱਖੂ ਸਿੰਘ ਵੱਲ ਦੇਖਿਆ, ਪਰ ਉਹ ਤਾਂ ਪਿੱਛੇ ਜਾ ਰਿਹਾ ਸੀ। ਕੁੜੀ ਦੇ ਬੋਲ, "ਨਾਲੇ ਭੈਣਾਂ ਕਹੀ ਜਾਂਦੇ ਆ ਤੇ ਨਾਲੇ ਗਹਿਣੇ ਖੋਹੀ ਜਾਂਦੇ ਆ," ਸੁੱਖੂ ਸਿੰਘ ਸਣੇ ਕਈ ਸਿੰਘਾਂ ਦੇ ਕੰਨ ਵਿੱਚ ਗੂੰਜ ਰਹੇ ਸਨ। "ਪੱਚੀ ਤੋਂ ਗ਼ਲਤੀ ਹੋ ਗਈ ਸਿੱਖ ਜੀ, ਮਾਫ਼ ਕਰਿਓ।" ਬੀਬੀ ਹਜੇ ਵੀ ਡਰੀ ਹੋਈ ਸੀ। "ਗ਼ਲਤੀ ਤਾਂ ਸਾਡੇ ਤੋਂ ਹੋ ਰਹੀ ਸੀ। ਵੱਡੀ ਗ਼ਲਤੀ ਹੋ ਰਹੀ ਸੀ ਤੇ ਸਾਡੀ ਇਸ ਭੈਣ ਨੇ ਸਾਨੂੰ ਪਾਪ ਤੋਂ ਬਚਾ ਲਿਆ।" ਕਹਿੰਦਿਆਂ ਸੁੱਖੂ ਸਿੰਘ ਨੇ ਦੋ ਵੱਡੀਆਂ ਪੰਡਾਂ ਕੁੜੀ ਦੇ ਪੈਰਾਂ ਵਿੱਚ ਧਰ ਦਿੱਤੀਆਂ। "ਮੈਂ ਤੇਰੇ ਗਹਿਣੇ ਨਹੀਂ ਲਵਾਂਗਾ ਭੈਣ, ਕਿਸੇ ਭੈਣ ਦੇ ਨਹੀਂ ਲਵਾਂਗਾ। ਆਪਣੇ ਭਰਾ ਵੱਲੋਂ ਆਹ ਕਬੂਲ ਕਰ।" ਤੇ ਸੁੱਖੂ ਸਿੰਘ ਨੇ ਲੁੱਟੇ ਹੋਏ ਪੁਰਾਣੇ ਸਭ ਹੀਰੇ ਮੋਤੀ ਗਹਿਣੇ ਵੀ ਕੁੜੀ ਅੱਗੇ ਢੇਰ ਕਰ ਦਿੱਤੇ। "ਮਾਫ਼ ਕਰੀਂ ਭੈਣ।" ਕਹਿੰਦਿਆਂ ਉਸ ਨੇ ਹੱਥ ਜੋੜੇ ਤੇ ਅੱਖਾਂ ਭਰਦਾ ਪਿੱਛੇ ਮੁੜ ਗਿਆ। "ਕਾਸ਼ ਸਭ ਭੈਣਾਂ ਦੇ ਵੀਰ ਤੇਰੇ ਜਿਹੇ ਹੋਣ।" ਕੁੜੀ ਨੇ ਅੱਗੇ ਵਧਦਿਆਂ ਕਿਹਾ। ਸੁੱਖੂ ਸਿੰਘ ਪਿਆਰ ਨਾਲ ਕੁੜੀ ਦੇ ਸਿਰ 'ਤੇ ਹੱਥ ਧਰਨਾ ਚਾਹੁੰਦਾ ਸੀ, ਪਰ ਉਸ ਤੋਂ ਪਿਛਾਂਹ ਨਾ ਦੇਖਿਆ ਗਿਆ। ਉਹ ਕੁੜੀ ਨਾਲ ਅੱਖ ਮਿਲਾਉਣੋਂ ਸੰਗ ਰਿਹਾ ਸੀ। "ਜਿਉਂਦੀ ਵੱਸਦੀ ਤੇ ਹੱਸਦੀ ਖੇਡਦੀ ਰਹਿ ਭੈਣੇ, ਕਦੇ ਵੀ ਲੋੜ ਪਵੇ।
ਆਪਣੇ ਇਸ ਭਰਾ ਨੂੰ ਯਾਦ ਕਰੀਂ।" ਤੇ ਉਹ ਸਿੰਘਾਂ ਨੂੰ ਨਾਲ ਲੈ ਕੇ ਚਲਾ ਗਿਆ। ਉਹ ਘੋੜੇ ਉੱਤੇ ਨਹੀਂ ਚੜ੍ਹਿਆ ਤੇ ਉਵੇਂ ਹੀ ਤੁਰਦਾ-ਤੁਰਦਾ ਚਾਂਦਨੀ ਚੌਕ ਪਹੁੰਚਿਆ ਤੇ ਕਿੰਨਾ ਚਿਰ ਖੂਹ ਕੋਲ ਖੜ੍ਹੇ ਬੋਹੜ ਹੇਠ ਬੈਠਾ ਰੋਂਦਾ ਰਿਹਾ। ਸਰਦਾਰ ਬਘੇਲ ਸਿੰਘ ਕੋਲ ਇਹ ਖ਼ਬਰ ਪਹੁੰਚੀ ਤਾਂ ਉਹ ਬੋਲੇ, "ਉਹ ਤਾਂ ਸਰਦਾਰ ਸੁੱਖੂ ਸਿੰਘ ਹੀ ਸੀ ਜੋ ਕੁੜੀ ਦੇ ਬੋਲਾਂ 'ਤੇ ਪਿਘਲ ਗਿਆ, ਪਰ ਜੇ ਕੋਈ ਹੋਰ ਭੁਜੰਗੀ ਹੁੰਦੇ, ਜਿਨ੍ਹਾਂ ਨੂੰ ਹਜੇ ਗੁਰਮਤਿ ਦ੍ਰਿੜ ਨਹੀਂ, ਤਾਂ ਜ਼ਰੂਰ ਨੁਕਸਾਨ ਹੋ ਜਾਣਾ ਸੀ। ਇਸ ਤੋਂ ਪਹਿਲਾਂ ਕਿ ਕੋਈ ਹੋਰ ਘਟਨਾ ਵਾਪਰੇ, ਤੁਸੀਂ ਸਾਰੇ ਸ਼ਹਿਰੀਆਂ ਨੂੰ ਸੁਨੇਹਾ ਭਿਜਵਾਓ ਤੇ ਇੱਥੇ ਮਿਲਣ ਲਈ ਬੁਲਾਓ।" ਸਰਦਾਰ ਬਘੇਲ ਸਿੰਘ ਨੇ ਦਿੱਲੀ ਦੇ ਸਾਰੇ ਵਪਾਰ ਮੰਡਲ ਨੂੰ ਸੱਦਾ ਭੇਜਿਆ। ਸਬਜ਼ੀ ਮੰਡੀ ਵਿੱਚ ਭਾਰੀ ਇਕੱਠ ਹੋਇਆ। ਸਰਦਾਰ ਚਬੂਤਰੇ ਉੱਤੇ ਬੈਠਾ ਸੀ। ਜਦ ਸਾਰੇ ਵਪਾਰੀ ਆ ਗਏ ਤਾਂ ਸਰਦਾਰ ਉੱਠਿਆ ਤੇ ਬੋਲਿਆ, "ਮੈਂ ਜਾਣਦਾ ਹਾਂ ਕਿ ਜਦ ਹੀ ਕੋਈ ਹਮਲਾਵਰ ਕਿਸੇ ਸ਼ਹਿਰ ਉੱਤੇ ਧਾਵਾ ਬੋਲਦਾ ਹੈ ਤਾਂ ਲੜਾਈ ਦੌਰਾਨ ਬਹੁਤ ਸਾਰੀਆਂ ਵਧੀਕੀਆਂ ਹੋ ਜਾਂਦੀਆਂ ਹਨ। ਸ਼ਹਿਰ ਦੇ ਲੋਕਾਂ ਨੂੰ ਬਹੁਤ ਤਕਲੀਫ਼ ਹੁੰਦੀ ਹੈ। ਭਾਵੇਂ ਕਿ ਦਿੱਲੀ ਵਾਸੀਆਂ ਲਈ ਜੰਗ ਜਾਂ ਲੁੱਟ-ਮਾਰ ਕੋਈ ਨਵੀਂ ਗੱਲ ਨਹੀਂ, ਪਰ ਫੇਰ ਵੀ ਹਰ ਹਮਲਾ ਕੋਈ ਨਾ ਕੋਈ ਐਸਾ ਜ਼ਖ਼ਮ ਜ਼ਰੂਰ ਦੇ ਜਾਂਦਾ ਹੈ ਜੋ ਨਾਸੂਰ ਬਣ ਜਾਂਦਾ ਹੈ। ਹਾਲਾਂਕਿ ਸਿੱਖਾਂ ਦੀ ਘਾੜਤ ਦੁਨੀਆਂ ਦੇ ਦੂਜੇ ਮਨੁੱਖਾਂ ਤੋਂ ਭਿੰਨ ਹੈ ਤੇ ਇਹਨਾਂ ਦੇ ਹਮਲੇ ਵੀ ਕੁੱਲ ਰਾਜਿਆਂ ਨਾਲੋਂ ਵੱਖਰੇ ਹਨ, ਪਰ ਫੇਰ ਵੀ ਇਹਨਾਂ ਹਮਲਿਆਂ ਦੌਰਾਨ ਜੇ ਕਿਸੇ ਇੱਕ ਸਿੰਘ ਵੱਲੋਂ ਵੀ ਕੋਈ ਵਧੀਕੀ ਕਿਸੇ ਦਿੱਲੀ ਵਾਸੀ ਨਾਲ ਹੋ ਗਈ ਹੋਵੇ ਤਾਂ ਮੈਂ ਉਸ ਦੀ ਆਪ ਸਭ ਤੋਂ ਹੱਥ ਜੋੜ ਕੇ ਮਾਫ਼ੀ ਮੰਗਦਾ ਹਾਂ।" ਤੇ ਇਹ ਕਹਿੰਦਿਆਂ ਸਰਦਾਰ ਚਬੂਤਰੇ ਤੋਂ ਹੇਠਾਂ ਆ ਗਿਆ। ਸਰਦਾਰ ਜਿਉਂ ਹੀ ਵਪਾਰੀਆਂ ਕੋਲ ਆਇਆ ਤਾਂ ਸਾਰਾ ਵਪਾਰ ਮੰਡਲ ਗੋਡਿਆਂ ਭਾਰ ਹੋ ਕੇ ਸਰਦਾਰ ਅੱਗੇ ਬੈਠ ਗਿਆ ਤੇ ਉਹਨਾਂ ਵਿੱਚੋਂ ਇੱਕ ਮੁਖੀ ਬੋਲਿਆ, "ਸਾਡੇ ਧੰਨ ਭਾਗ ਨੇ ਸਰਦਾਰ ਬਘੇਲ ਸਿੰਘ ਜੀ ਕਿ ਦਿੱਲੀ ਵਿੱਚ ਖਾਲਸਾ ਜੀ ਦੇ ਚਰਨ ਪਏ ਨੇ। ਤੁਸੀਂ ਸੱਚ ਆਖਦੇ ਹੋ ਕਿ ਦਿੱਲੀ ਲਈ ਲੁੱਟ-ਮਾਰ ਜਾਂ ਹਮਲਾਵਰ ਕੋਈ ਨਵੀਂ ਗੱਲ ਨਹੀਂ। ਦਿੱਲੀ ਵਾਸੀ ਇਕੱਠਾ ਕਰਦੇ ਹਨ ਤੇ ਹਮਲਾਵਰ ਲੁੱਟ ਕੇ ਲੈ ਜਾਂਦੇ ਹਨ। ਸਦੀਆਂ ਤੋਂ ਦਿੱਲੀ ਵਿੱਚ ਇਹੋ ਹੁੰਦਾ ਆਇਆ ਹੈ। ਪਰ ਜੋ ਸਦੀਆਂ ਵਿੱਚ ਪਹਿਲੀ ਵਾਰੀ ਹੋਇਆ ਹੈ, ਉਹ ਇਹ ਕਿ ਪਹਿਲੀ ਵਾਰ ਦਿੱਲੀ ਨੇ ਐਸਾ ਕੋਈ ਹਮਲਾਵਰ ਦੇਖਿਆ ਹੈ ਜਿਸ ਨੇ ਉਹਨਾਂ ਦੀਆਂ ਧੀਆਂ-ਭੈਣਾਂ ਦੀ ਇੱਜ਼ਤ ਨੂੰ ਮਿੱਟੀ ਵਿੱਚ ਨਹੀਂ ਰੋਲਿਆ। ਖਾਲਸੇ ਨੇ ਆਪ ਤਾਂ ਕੀ ਕਰਨਾ ਸੀ, ਸਗੋਂ ਜਦ ਤੋਂ ਸਿੰਘ ਦਿੱਲੀ ਦੀਆਂ ਬਰੂਹਾਂ ਦੇ ਅੰਦਰ ਆਏ ਹਨ, ਕਿਸੇ ਵੱਲੋਂ ਵੀ ਸਾਡੀ ਧੀ ਦੀ ਚੁੰਨੀ ਨੂੰ ਹੱਥ ਨਹੀਂ ਪਾਇਆ ਗਿਆ। ਸਾਡੇ ਧੰਨ ਭਾਗ ਨੇ ਖਾਲਸਾ ਜੀ। ਦਿੱਲੀ ਦੇ ਧੰਨ ਭਾਗ ਨੇ ਕਿ ਖਾਲਸਾ ਜੀ ਨੇ ਚਰਨ ਪਾਏ।" ਤੇ ਇਹ ਕਹਿੰਦਿਆਂ ਕਿੰਨੇ ਹੀ ਵਪਾਰੀਆਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸਰਦਾਰ ਨੇ ਉਹਨਾਂ ਨੂੰ ਸਮਝਾਇਆ ਕਿ ਸਿੱਖਾਂ ਦਾ ਨਿਆਂ-ਪ੍ਰਬੰਧ ਕਿਵੇਂ ਕੰਮ ਕਰਦਾ ਹੈ। ਇਹ ਲਗਭਗ ਉਹੋ ਢੰਗ ਸੀ ਜੋ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਰਹੰਦ ਵਿੱਚ ਕੋਤਵਾਲੀ ਬਿਠਾਉਣ ਲਈ ਤੈਅ ਕੀਤਾ ਸੀ। ਕਿਸੇ ਵੀ ਧੱਕੇ, ਜ਼ਬਰ ਜਾਂ ਲੁੱਟ ਦੀ ਸ਼ਿਕਾਇਤ ਗਸ਼ਤ ਕਰ ਰਹੇ ਘੋੜਸਵਾਰ ਨੂੰ ਕੀਤੀ ਜਾਏ। ਜੇ ਕਿਸੇ ਘੋੜਸਵਾਰ ਸਿੰਘ ਨੇ ਵਧੀਕੀ ਕੀਤੀ ਹੋਵੇ ਤਾਂ ਕੋਤਵਾਲੀ ਦੇ ਮੁਖੀ ਸਿੰਘ ਕੋਲ ਖ਼ਬਰ ਪਹੁੰਚਾਈ ਜਾਵੇ। ਜੇ ਕੋਤਵਾਲ ਸਿੰਘ ਵਿਰੁੱਧ ਕੋਈ ਗਿਲਾ ਹੋਵੇ ਤਾਂ ਸਬਜ਼ੀ ਮੰਡੀ ਵਿਖੇ ਸਥਿਤ ਸਿੰਘਾਂ ਦੇ ਡੇਰੇ।
ਪਹੁੰਚਾਇਆ ਜਾਵੇ ਤੇ ਸੰਬੰਧਤ ਮਿਸਲ ਦੇ ਮੁਖੀ ਸਿੰਘ ਨੂੰ ਦੱਸਿਆ ਜਾਵੇ। ਮੁਖੀ ਸਿੰਘ ਦੀ ਕਿਸੇ ਗ਼ਲਤੀ ਦੀ ਜਾਣਕਾਰੀ ਚਬੂਤਰੇ ਉੱਤੇ ਬਿਰਾਜਮਾਨ ਸਿੰਘ ਨੂੰ ਦਿਓ। ਚਬੂਤਰੇ ਵਾਲੇ ਸਿੰਘ ਦੀ ਸ਼ਿਕਾਇਤ ਲਈ ਬੇਝਿਜਕ ਅਕਾਲ ਬੁੰਗੇ ਉੱਤੇ ਪਹੁੰਚਿਆ ਜਾਵੇ। ਉਹ ਸਾਡੀ ਸਿਰਮੌਰ ਸੰਸਥਾ ਹੈ। ਅਕਾਲ ਪੁਰਖ ਜੀ ਦੀ ਸਾਰੀ ਫੌਜ ਅਕਾਲ ਜੀ ਦੇ ਬੁੰਗੇ ਦੇ ਅਧੀਨ ਹੈ। ਸੋ ਭਾਈ ਕਿਸੇ ਵੀ ਕਿਸਮ ਦਾ ਧੱਕਾ ਸਾਡੇ ਰਹਿੰਦਿਆਂ ਕਿਸੇ ਦਿੱਲੀ ਵਾਸੀ ਉੱਤੇ ਨਹੀਂ ਹੋਵੇਗਾ। ਸਾਰੇ ਦਿੱਲੀ ਵਾਸੀ ਤਾਂ ਖਾਲਸੇ ਤੋਂ ਪਹਿਲਾਂ ਹੀ ਸੰਤੁਸ਼ਟ ਨੇ। ਤੇ ਸਰਦਾਰ ਦੀ ਇਹ ਗੱਲ ਸੁਣ ਕੇ ਸਭ ਅੱਸ਼-ਅੱਸ਼ ਕਰ ਉੱਠੇ। ਸਰਦਾਰ ਨੇ ਸਾਰਾ ਧਿਆਨ ਹੁਣ ਗੁਰਧਾਮਾਂ ਦੀ ਉਸਾਰੀ ਵਿੱਚ ਲਗਾ ਦਿੱਤਾ। ਸਭ ਤੋਂ ਪਹਿਲਾਂ ਨਿਸ਼ਾਨ ਕਿਸ ਅਸਥਾਨ ਝੁਲਾਇਆ ਜਾਵੇ, ਉਸ ਬਾਰੇ ਗੁਰਮਤਾ ਕੀਤਾ ਗਿਆ। ਹਾਲਾਂਕਿ ਮਜਨੂੰ ਕਾ ਟਿੱਲਾ ਸਾਹਿਬ ਵਿਖੇ ਸਿੰਘਾਂ ਦਾ ਪੜਾਅ ਹੋਣ ਕਾਰਨ ਪਹਿਲਾ ਨਿਸ਼ਾਨ ਉੱਥੇ ਝੁਲਾ ਦਿੱਤਾ ਗਿਆ ਸੀ। ਹੁਣ ਦਲ ਨੇ ਬਾਕੀ ਗੁਰ ਅਸਥਾਨ ਪ੍ਰਗਟ ਕਰਨ ਲਈ ਧਿਆਨ ਦੇਣਾ ਸੀ। ਸਭ ਤੋਂ ਪਹਿਲਾਂ ਅਸੀਂ ਉਹ ਅਸਥਾਨ ਪ੍ਰਗਟ ਕਰਾਂਗੇ, ਜਿਨ੍ਹਾਂ ਦੀ ਉਸਾਰੀ ਵੇਲੇ ਰੌਲਾ ਪੈਣ ਦੀ ਕੋਈ ਸੰਭਾਵਨਾ ਨਹੀਂ। ਦਿੱਲੀ ਦੇ ਵਸਨੀਕ ਸਿੱਖਾਂ ਨੂੰ ਸੱਦੋ, ਨਿਸ਼ਾਨਦੇਹੀ ਉਹਨਾਂ ਤੋਂ ਕਰਵਾਉਂਦੇ ਹਾਂ। ਸਰਦਾਰ ਬਘੇਲ ਸਿੰਘ ਨੇ ਗੁਰਮਤੇ ਵਿੱਚ ਆਪਣੇ ਵਿਚਾਰ ਦਿੱਤੇ ਤੇ ਸਭ ਨੇ ਸਹਿਮਤੀ ਪ੍ਰਗਟ ਕੀਤੀ। ਦਿਲਵਾਲੀ ਸਿੰਘ ਹਾਜ਼ਰ ਹੋਏ। ਫ਼ਤਿਹ ਬੁਲਾ ਕੇ ਸਰਦਾਰ ਨੇ ਉਹਨਾਂ ਨੂੰ ਸਤਿਕਾਰ ਨਾਲ ਇੱਕ ਪਾਸੇ ਬਹਾਇਆ। ਆਪ ਸਭ ਕਿਸੇ ਇੱਕੋ ਥਾਂ ਦੇ ਵਸਨੀਕ ਹੋ ਜਾਂ ਖਿੱਲਰੇ ਹੋਏ ਹੋ ਦਿੱਲੀ ਵਿੱਚ ਅੱਡ-ਅੱਡ ਥਾਈਂ? ਜੀ ਜ਼ਿਆਦਾ ਸਿੰਘ ਕੂਚੇ ਦਿਲਵਾਲੀ ਸਿੰਘ ਤੋਂ ਹੀ ਨੇ ਖਾਲਸਾ ਜੀ। ਕੁਝ ਕੁ ਨੇ ਹੋਰ ਪਾਸਿਆਂ ਤੋਂ, ਪਰ ਜ਼ਿਆਦਾ ਉੱਥੋਂ ਹੀ ਨੇ। ਫਿਰ ਤੁਹਾਡੀ ਕੀ ਸਲਾਹ ਹੈ ਕਿ ਖਾਲਸੇ ਨੂੰ ਸਭ ਤੋਂ ਪਹਿਲਾਂ ਕਿਹੜੇ ਅਸਥਾਨਾਂ ਦੀ ਸੇਵਾ ਆਰੰਭਣੀ ਚਾਹੀਦੀ ਹੈ ਜਾਂ ਕਿਹੜੇ ਅਸਥਾਨ ਹਨ ਜਿਨ੍ਹਾਂ ਉੱਤੇ ਤੁਰਕਾਂ ਦਾ ਕਬਜ਼ਾ ਨਹੀਂ? ਕੂਚੇ ਵਾਲਾ ਅਸਥਾਨ ਤਾਂ ਸਾਡੇ ਕੋਲ ਹੀ ਹੈ ਖਾਲਸਾ ਜੀ। ਉਸ ਅਸਥਾਨ 'ਤੇ ਅਸੀਂ ਲਗਾਤਾਰ ਘਿਓ ਦੇ ਦੀਵੇ ਬਾਲ ਰਹੇ ਹਾਂ। ਕਿਹੜਾ ਅਸਥਾਨ ਹੈ ਕੂਚੇ? ਜਿਸ ਥਾਂ ਦੋਵੇਂ ਮਾਤਾ ਸਾਹਿਬਾਨ ਰਹੀਆਂ ਸਨ। ਧੰਨ ਧੰਨ ਮਾਤਾ ਸੁੰਦਰੀ ਜੀ, ਧੰਨ ਧੰਨ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ। ਜਿਉਂ ਹੀ ਸਰਦਾਰ ਬਘੇਲ ਸਿੰਘ ਨੇ ਕਿਹਾ, ਉੱਥੇ ਹਾਜ਼ਰ ਸਭ ਸਿੰਘਾਂ ਨੇ ਹੱਥ ਜੋੜ ਕੇ ਸਿਰ ਨਿਵਾਏ ਤੇ ਦਲ ਦੇ ਸਿੰਘਾਂ ਨੇ ਹੱਥ ਧਰਤੀ ਨੂੰ ਛੁਹਾ ਮੱਥੇ ਨੂੰ ਲਾਏ। ਉਸੇ ਥਾਂ ਭਾਈ ਮਨੀ ਸਿੰਘ ਤੇ ਭਾਈ ਨੰਦ ਸਿੰਘ ਜੀ ਵੀ ਉਹਨਾਂ ਦੀ ਸੇਵਾ ਵਿੱਚ ਰਹੇ। ਨੌਵੇਂ ਪਾਤਸ਼ਾਹ ਜੀਆਂ ਦੀ ਦੇਹ ਦੀ ਸੰਭਾਲ ਕਰਨ ਵਾਲੇ ਸਿੱਖਾਂ ਵਿੱਚੋਂ ਵੀ ਕੁਝ ਸਿੰਘ ਕੂਚੇ ਦਿਲਵਾਲੀ ਦੇ ਵਸਨੀਕ ਸਨ। ਹਾਂ ਭਾਈ ਜੀਵਨ ਸਿੰਘ ਜੀ, ਭਾਈ ਆਗਿਆ ਰਾਮ ਜੀ, ਭਾਈ ਨਾਨੂ ਜੀ, ਸਾਨੂੰ ਸਭ ਗਿਆਤ ਹੈ। ਸਰਦਾਰ ਬਘੇਲ ਸਿੰਘ ਨੇ ਇਹ ਪਹਿਲਾਂ ਸੁਣਿਆ ਹੋਇਆ ਸੀ। ਜੀ ਖਾਲਸਾ ਜੀ, ਕੂਚੇ ਵਿੱਚ ਬਹੁਤੇ ਸਿੱਖਾਂ ਦੇ ਘਰ ਸਨ। ਹੁਣ ਤਾਂ ਕੁਝ ਤੁਰਕਾਂ ਦੇ ਕਬਜ਼ੇ ਹੇਠ ਕਰ ਲਏ ਨੇ, ਪਰ ਪਹਿਲਾਂ ਸਾਰਾ ਕੂਚਾ ਹੀ ਦਿਲਵਾਲੀ ਸਿੰਘ ਕੋਲ ਸੀ। ਜੋਤ ਕਿਸ ਥਾਂ ਬਲਦੀ ਹੈ? ਜਿਸ ਘਰ ਵਿੱਚ ਮਾਤਾ ਸਾਹਿਬਾਨ ਰਹੀਆਂ ਸਨ। ਪਹਿਲਾਂ ਜਦ ਮਾਤਾ ਮਈਆਂ ਮਈਆਂ ਅਨੰਦਪੁਰ ਸਾਹਿਬ ਤੋਂ ਦਿੱਲੀ ਆਈਆਂ, ਮੁੜ ਜਦ ਸਤਿਗੁਰਾਂ ਮਾਤਾ ਸਾਹਿਬ ਨੂੰ ਆਪਣੇ ਸ਼ਸਤਰ ਦੇ ਕੇ ਹਜ਼ੂਰ ਸਾਹਿਬ ਤੋਂ ਦਿੱਲੀ ਭੇਜਿਆ, ਉਦੋਂ ਵੀ ਇਸੇ ਸਥਾਨ ਉੱਤੇ ਆਏ। ਉਹਨਾਂ ਸ਼ਸਤਰਾਂ ਦਾ ਪ੍ਰਕਾਸ਼ ਵੀ ਇਸੇ ਥਾਂ ਹੁੰਦਾ ਰਿਹਾ।
ਤਲਵੰਡੀ ਸਾਬੋ ਨੂੰ ਵੀ ਮਾਤਾ ਸਾਹਿਬਾਨ ਨੂੰ ਇਸੇ ਥਾਂ ਤੋਂ ਲਿਜਾਇਆ ਗਿਆ ਸੀ। ਜਦ ਭਾਈ ਡੱਲੇ ਤੇ ਉਹਨਾਂ ਦੀ ਪਤਨੀ ਬੀਬੀ ਕਪੂਰੋ ਜੀ ਨੇ ਸੱਚੇ ਪਾਤਸ਼ਾਹ ਜੀਆਂ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਸੁੰਦਰ ਸਰੂਪ ਅਤੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੇ ਦਰਸ਼ਨਾਂ ਨੂੰ ਚਿੱਤ ਕਰ ਰਿਹਾ ਹੈ, ਆਪ ਜੀ ਕਿਰਪਾ ਕਰਕੇ ਉਹਨਾਂ ਨੂੰ ਬੁਲਾ ਲਿਆਓ, ਤਾਂ ਗੁਰਸਾਹਿਬ ਦੀ ਆਗਿਆ ਮਿਲਣ ਤੇ ਦੋ ਸਾਂਢਣੀਆਂ ਤਿਆਰ ਕਰਕੇ ਦੋਹਾਂ ਮਾਈਆਂ ਲਈ ਦਿੱਲੀ ਇਸੇ ਸਥਾਨ ਤੇ ਭੇਜੀਆਂ। ਦੋਹਾਂ ਸਾਂਢਣੀਆਂ ਤੇ ਸਵਾਰ ਕਰਵਾ ਕੇ ਮਾਤਾ ਸਾਹਿਬਾਨ ਨੂੰ ਤਲਵੰਡੀ ਲਿਜਾਇਆ ਗਿਆ। ਉਸ ਸਮੇਂ ਵੀ ਇਸੇ ਕੂਚੇ ਦਿਲਵਾਲੀ ਸਿੰਘ ਦੀ ਸੰਗਤ ਮਾਤਾ ਸੁੰਦਰ ਸਰੂਪ ਅਤੇ ਮਾਤਾ ਸਾਹਿਬ ਦੇਵਾਂ ਜੀ ਨਾਲ ਹੋ ਗਈ ਸੀ, ਜਿਨ੍ਹਾਂ ਵਿੱਚ ਭਾਈ ਨਾਨੂ ਸਿੰਘ ਜੀ ਵੀ ਸਨ, ਜਿਨ੍ਹਾਂ ਨੌਵੇਂ ਪਾਤਸ਼ਾਹ ਦੀ ਦੇਹ ਸੰਭਾਲਣ ਵੇਲੇ ਵੱਡੀ ਸੇਵਾ ਕੀਤੀ ਸੀ। ਦਿਲਵਾਲੀ ਸਿੱਖਾਂ ਨੇ ਸਾਖੀ ਵਿਸਤਾਰ ਨਾਲ ਦੱਸੀ। ਵਾਹਿਗੁਰੂ। ਸ਼ੁਕਰੀਆ ਜੀ, ਧੰਨਵਾਦ। ਬਾਕੀ ਦਾ ਰਹਿੰਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।